ਜਿਵੇਂ ਉਹਨਾਂ ਦਾ ਹੁਕਮ ਆਊਗਾ ਉਵੇਂ ਚੱਲਾਂਗੇ।
ਮਤਲਬ ਅੱਜ
ਫੁੱਲ ਨੇ, ਤਿਆਰ ਬਰ ਤਿਆਰ ਆਂਗੇ, ਜਦੋਂ ਵੀ ਹੁਕਮ ਆਇਆ ਉਹਦੀ ਫਤਿਹ ਮੋਰਚਾ ਆਪਣਾ।
ਲਗਭਗ ਤੁਹਾਨੂੰ ਉਹ ਤਸਵੀਰ ਜਿਹੜੀ 2020 ਦੇ ਵਿੱਚ ਤੁਹਾਨੂੰ ਯਾਦ ਹੋਏਗਾ ਵੀ 2020 ਦੇ ਵਿੱਚ ਜਿਹੜਾ ਮੋਰਚਾ ਲੱਗਿਆ ਸੀ, ਉਸ ਦੀ ਤਸਵੀਰ ਤੁਹਾਨੂੰ ਇੱਕ ਵਾਰੀ ਜਿਹੜੀ ਹੈ ਉਹ ਜ਼ਰੂਰ ਸਾਫ਼ ਹੁੰਦੀ ਨਜ਼ਰ ਆਉਂਦੀ ਹੋਏਗੀ। ਦੇਖ ਸਕਦੇ ਹੋ ਕਿਸਾਨ ਨਾਲੋਂ ਨਾਲ ਜਿਹੜੇ ਆ ਸਫਾਈਆਂ ਵੀ ਜਿੱਥੇ ਰਹਿ ਰਹੇ ਆ ਉੱਥੇ ਨਾਲੋਂ ਨਾਲ ਜਿਹੜੀ ਹੈ ਕਿਸੇ ਨਾ ਕਿਸੇ ਤਰੀਕੇ ਸਫਾਈਆਂ ਵੀ ਜਿਹੜੀਆਂ ਨੇ ਉਹ ਨਾਲੋਂ ਨਾਲ ਕਰਦੇ ਪਏ ਨੇ। ਪਹਿਲਾਂ ਇਹ ਸਫਾਈ ਕਰਦੇ ਹੋ ਸਾਰੀ ਜੀ?
ਹਾਂ, ਪਹਿਲਾਂ ਸਫਾਈ ਕਰਦੇ ਵੀਰ ਜੀ, ਸਾਰੀ ਸਫਾਈ ਕਰਦੇ ਆ।
ਅੱਛਾ।
ਹਾਂ, ਬੋਕਰਾਂ ਮੰਗਾਈਆਂ ਹੋਈਆਂ, ਸਾਰੀ ਸਫਾਈ ਕਰਕੇ ਵਧੀਆ ਮਾਹੌਲ ਬਣਾਵਾਂਗੇ ਪਹਿਲਾਂ ਵਰਗਾ।
ਤਾਂ ਹੁਣ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਤਸਵੀਰ ਇਸ ਸਮੇਂ ਸਾਂਝੀ ਕਰ ਰਹੇ ਹਾਂ, ਤਾਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਮੇਰਾ ਕੈਮਰਾਮੈਨ ਸਾਥੀ ਅਮਨ ਤੁਹਾਨੂੰ ਤਸਵੀਰ ਦਿਖਾ ਦਿੰਦਾ ਬੈਰੀਕੇਡ ਦੇ। ਬੈਰੀਕੇਡ ਜਿਹੜਾ ਇੱਥੇ ਲਗਾਇਆ ਗਿਆ ਕਿਸਾਨਾਂ ਨੂੰ ਰੋਕਣ ਦੇ ਵਾਸਤੇ, ਉਸ ਦੇ ਵਾਸਤੇ ਫੋਰਸਸ ਜਿਹੜੀਆਂ ਨੇ ਉਹ ਸਵੇਰ ਤੋਂ ਹੀ ਤੈਨਾਤ ਨੇ, ਰਾਤੀ ਵੀ ਇਸ ਤਰੀਕੇ ਨਾਲ ਹੀ ਤੈਨਾਤ ਰਹੀਆਂ। ਅਸੀਂ ਪਹਿਲਾਂ ਤੁਹਾਨੂੰ ਸਿੰਘੂ ਦੀਆਂ ਤਸਵੀਰਾਂ ਦਿਖਾਈਆਂ ਅਤੇ ਹੁਣ ਖਨੌਰੀ ਪਹੁੰਚੇ ਹਾਂ। ਤਾਂ ਖਨੌਰੀ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਤਾਂ ਇੱਥੇ ਧਾਰਾ 144 ਦਾ ਬੋਰਡ ਤੁਹਾਨੂੰ ਜ਼ਰੂਰ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੋਵੇਗਾ। ਤਾਂ ਇਸ ਦੇ ਵਿੱਚ ਹੀ ਦੇਖ ਸਕਦੇ ਹੋ ਵੀ ਇਹਨਾਂ ਦੇ ਪ੍ਰਬੰਧ ਜਿਹੜੇ ਆ ਉਹ ਕਿੰਨੇ ਕੁ ਪ੍ਰਬੰਧ ਆ ਤੇ ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਜਾਬਤੇ ਦੇ ਵਿੱਚ ਹੈ, ਕਿਉਂਕਿ ਇਹਨਾਂ ਵੱਲੋਂ ਇਹ ਗੱਲ ਕਹੀ ਗਈ। ਹਜੇ ਸਵੇਰ ਦੀ ਅਪਡੇਟ ਤਾਂ ਆਇਆ ਵਾ ਵੀ ਕਿਸਾਨ ਜਥੇਬੰਦੀਆਂ ਨੇ ਹਲੇ ਮਨਾ ਕੀਤਾ ਵੀ ਤੁਸੀਂ ਅੱਗੇ ਨੂੰ ਜਿਹੜਾ ਹੈ ਨਾ ਜਾਓ, ਅੱਗੇ ਨੂੰ ਜਾਣ ਦੇ ਵਾਸਤੇ ਮਨਾ ਕੀਤਾ ਗਿਆ ਤਾਂ ਜੋ ਕਿਸਾਨ ਜਿਹੜੇ ਨੇ ਉਹ ਪਿੱਛੇ ਖੜੇ ਨੇ। ਪਰ ਹੁਣ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਇੱਥੇ ਹੀ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਛੱਡੇ ਗਏ, ਇੱਥੇ ਹੀ ਜਿਹੜੇ ਕਿੱਲ ਲਾਏ ਗਏ ਸੀ ਉਹ ਕਿੱਲਾਂ ਨੂੰ ਵੀ ਜਿਹੜਾ ਹੈ ਉਹ ਪਿੱਛੇ ਕੀਤਾ ਗਿਆ, ਉਹ ਜਿਹੜਾ ਹੈ ਥੱਲੇ ਕੀਤਾ ਗਿਆ। ਉਸ ਦੀ ਵੀ ਤਸਵੀਰ ਤੁਹਾਡੇ ਨਾਲ ਇੱਕ ਵਾਰੀ ਸਾਂਝੀ ਕਰਨ ਦੀ ਜ਼ਰੂਰ ਅਸੀਂ ਕੋਸ਼ਿਸ਼ ਵੀ ਕਰਾਂਗੇ। ਪਰ ਇਸ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਵੀ ਆਹ ਫੋਰਸਿਸ ਜਿਹੜੀਆਂ ਨੇ ਇਹ ਤੈਨਾਤ ਨੇ, ਜਦੋਂ ਜਾ ਰਹੇ ਆ ਉਹ ਵੀ ਇਸ ਦੇ ਵਿੱਚ ਦੇਖ ਰਹੀਆਂ ਨੇ। ਤਾਂ ਦਿਖਾਵਾਂਗੇ ਵੀ ਕਿੱਦਾਂ ਇੱਥੇ ਜਿਹੜੀ ਤਾਰ, ਪਹਿਲਾਂ ਤਾਂ ਇੱਥੇ ਬਲੇਡ ਵਾਲੀ ਤਾਰ ਜਿਹੜੀ ਆ ਉਹ ਵਿਛਾਈ ਹੋਈ ਆ, ਫੋਰਸਿਸ ਪਿੱਛੇ ਖੜੀਆਂ ਨੇ। ਫੋਰਸਿਸ ਤੋਂ ਬਾਅਦ ਜਿਹੜੀ ਵਾਟਰ ਕੈਨਨ ਦੀ ਗੱਡੀ ਆ ਉਹ ਖੜੀ ਆ। ਤਾਂ ਇਸ ਦੇ ਵਿੱਚ ਹੀ ਜ਼ਰੂਰ ਕਿਸਾਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਹੈ ਕਿੱਥੋਂ ਹੋਰ ਜਿਹੜਾ ਹੈ ਨਹੀਂ ਜਾ ਸਕਦੇ। ਤਾਂ ਇੱਥੋਂ ਹੀ ਅਮਨ ਜਿਹੜੀ ਆ ਤਸਵੀਰ ਦਿਖਾ ਦਿਓ ਇੱਕ ਵਾਰੀ। ਤੁਹਾਨੂੰ ਇਹ ਵੀ ਗੱਲ ਦੱਸ ਦਈਏ ਵੀ ਇੱਥੇ ਜਿਹੜੇ ਕਿੱਲ ਜੜੇ ਗਏ ਸੀ ਉਹ ਵੀ ਕਿਸਾਨਾਂ ਨੇ ਜਿਹੜੇ ਆ ਉਹ ਪਿੱਛੇ ਕਰ ਦਿੱਤੇ, ਉਹ ਜਿਹੜੇ ਆ ਨੀਵੇਂ ਜਿਹੜੇ ਆ ਕਿੱਲ ਕਰ ਦਿੱਤੇ। ਕੱਲ ਇੱਥੋਂ ਤੋਂ ਹੀ ਤਸਵੀਰ ਸੀ ਵੀ ਅਥਰੂ ਗੈਸ ਦੇ ਗੋਲੇ ਜਿਹੜੇ ਆ ਦਾਗੇ ਜਾ ਰਹੇ ਸੀ, ਪਰ ਕਿਸਾਨਾਂ ਨੇ ਜਿਹੜਾ ਹੈ ਉਸ ਦਾ ਜਿਹੜਾ ਮੁਕਾਬਲਾ ਕੀਤਾ ਸੀਗਾ। ਤਾਂ ਉਸ ਦੇ ਵਿੱਚ ਹੀ ਹੁਣ ਜਿਹੜੇ ਕਿਸਾਨ ਨੇ ਉਹ ਪਿੱਛੇ ਨੇ। ਉਹਨਾਂ ਨੇ ਇਹ ਗੱਲ ਕਹਿਤੀ ਆ ਵੀ ਅਸੀਂ ਜਿਹੜਾ ਹੈ ਉਹ ਅੱਗੇ ਨਹੀਂ ਆਵਾਂਗੇ। ਹਜੇ ਤੱਕ ਤਾਂ ਕਿਸੇ ਪ੍ਰਕਾਰ ਨਾਲ ਉਹਨਾਂ ਨੇ ਜਿਹੜੀ ਅਪਡੇਟ ਦਿੱਤੀ ਹੈ ਵੀ ਅਸੀਂ ਇੱਥੇ ਅੱਗੇ ਜਿਹੜਾ ਹੈ ਨਹੀਂ ਆਉਣ ਵਾਲੇ। ਤਾਂ ਆ ਤੁਹਾਡੇ ਨਾਲ ਤਸਵੀਰ ਜਿਹੜੀ ਆ ਅੱਜ ਸਵੇਰ ਤੋਂ ਹੀ ਸਾਂਝੀ ਕਰ ਰਹੇ ਹਾਂ। ਤਾਂ ਦੂਜੇ ਪਾਸੇ ਅਮਨ, ਮੈਂ ਕਹਾਂਗਾ ਅੱਜ ਸਵੇਰ ਤੋਂ ਹੀ ਦੇਖ ਸਕਦੇ ਹੋ ਕਿਸਾਨ ਜਿਹੜੇ ਨੇ ਉਹ ਐਕਟਿਵ ਹੋਣੇ ਸ਼ੁਰੂ ਹੋ ਚੁੱਕੇ ਆ। ਖਨੌਰੀ ਬਾਰਡਰ ਦੀਆਂ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਆ ਵੀ ਹਜੇ ਜਿਵੇਂ ਇਹਨਾਂ ਨੇ ਕਿਹਾ ਵੀ ਸਾਡੇ ਜਥੇਬੰਦੀਆਂ ਨੇ, ਸਾਡੇ ਕਿਸਾਨਾਂ ਨੇ ਜਿਹੜੀ ਹੈ ਕਿਸਾਨ ਲੀਡਰਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਹਜੇ ਮੀਟਿੰਗ ਦੇ ਦੌਰ ਚਾਲੂ ਨੇ, ਤਾਂ ਮੀਟਿੰਗ ਦੇ ਦੌਰ ਦੇ ਵਿੱਚ ਦੇਖਦੇ ਆ ਵੀ ਕੀ ਫੈਸਲੇ ਨਿਕਲਦੇ ਆ। ਸੋ ਤੁਸੀਂ ਹਜੇ ਬਾਰਡਰ ਨੂੰ ਜਿਹੜਾ ਹੈ ਜ਼ਿਆਦਾ ਅੱਗੇ ਨਹੀਂ ਜਾਣਾ, ਇਹ ਗੱਲ ਕਹਿ ਦਿੱਤੀ ਗਈ ਹੈ। ਪਰ ਕਿਸਾਨ ਦੇਖ ਸਕਦੇ ਹੋ ਵੀ ਸਵੇਰ ਤੋਂ ਹੀ ਦੇਖ ਰਹੇ ਨੇ, ਤਿਆਰ ਨੇ, ਨਜ਼ਰ ਉੱਥੇ ਹੀ ਆ, ਪਿੱਛੇ ਖੜੇ ਹੋਏ ਨੇ, ਪਰ ਨਜ਼ਰ ਜਿਹੜੀ ਆ ਉਹ ਉੱਥੇ ਹੀ ਹਜੇ ਤੱਕ ਜਿਹੜੀ ਆ ਉਹਨਾਂ ਦੀ ਉਹ ਟਿਕੀ ਹੋਈ ਹੈ। ਖਨੌਰੀ ਬਾਰਡਰ ਤੋਂ ਤਸਵੀਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਦਿੱਲੀ ਤੋਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤਾ। ਪਹਿਲਾਂ ਦਿੱਲੀ ਤੱਕ ਜਾ ਆਏ ਸੀਗੇ ਅਤੇ ਦਿੱਲੀ ਤੋਂ ਬਾਅਦ ਹੁਣ ਆ ਕਿਸਾਨ ਜਿਹੜੇ ਨੇ ਇਹ ਇੱਥੇ ਮੌਜੂਦ ਨੇ। ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਕਾਫੀ ਦੇਖ ਸਕਦੇ ਹੋ ਵੀ ਇੱਥੇ ਬਹੁਤ ਕੁਝ ਜਿਹੜਾ ਹੈ ਉਹ ਹੋਇਆ, ਬਹੁਤ ਕੁਝ ਤਸਵੀਰਾਂ ਤੁਸੀਂ ਦੇਖਿਆ ਵੀ ਕਿੱਦਾਂ ਖਨੌਰੀ ਬਾਰਡਰ ਤੇ ਸਭ ਕੁਝ ਹੋਇਆ, ਅਥਰੂ ਗੈਸ ਦੇ ਗੋਲੇ ਦਾਗੇ ਗਏ ਤੇ ਹੋਰ ਵੀ ਜਿਹੜੀ ਹੈ ਪ੍ਰਯੋਗ ਕੀਤਾ ਗਿਆ ਵੱਖ-ਵੱਖ ਪਾਸੇ। ਪਰ ਇੱਥੇ ਜਿਹੜੀਆਂ ਕਿੱਲਾਂ ਕੁੱਲਾਂ ਵੀ ਸਨ ਉਹਨਾਂ ਨੂੰ ਵੀ ਮੋੜਿਆ ਗਿਆ, ਉਹ ਸਭ ਕੁਝ ਕੀਤਾ ਗਿਆ। ਤਾਂ ਇਹ ਦੇਖ ਸਕਦੇ ਹੋ ਵੀ ਕਿਸਾਨ ਜਿਹੜੇ ਨੇ ਉਹ ਸਵੇਰ ਤੋਂ ਹੀ ਜਿਹੜੇ ਨੇ ਤਿਆਰ ਉਹ ਹੋ ਚੁੱਕੇ ਹੋਏ ਨੇ। ਆ ਤਸਵੀਰ ਇੱਕ ਵਾਰੀ ਅਮਨ, ਤਸਵੀਰ ਜਿਹੜੀ ਹੈ ਇਹ ਸਾਂਝੀ ਕਰ ਦਿਓ ਵੀ ਕਿਸ ਹਿਸਾਬ ਨਾਲ ਇੱਥੇ ਟਰੈਕਟਰ ਟਰਾਲੀਆਂ ਉਹ ਮੌਜੂਦ ਨੇ। ਤਾਂ ਕਿਸਾਨਾਂ ਨਾਲ ਵੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਵੀ ਕੀ ਮੌਕੇ ਦੀ ਅਪਡੇਟ ਹੈ, ਕੀ ਅੱਗੇ ਅੱਜ ਜਾਣਗੇ ਕਿ ਨਹੀਂ ਜਾਣਗੇ ਅੱਜ ਅੱਗੇ। ਫਿਰ ਅੱਜ ਦੀ ਹੁਣ ਦੀ ਇਸ ਟਾਈਮ ਦੀ ਕੀ ਅਪਡੇਟ ਹੈ?
ਜਿਵੇਂ ਹੀ ਆਗੂ ਕਹਿਣਗੇ ਉਵੇਂ ਚੱਲਾਂਗੇ ਜੀ।
ਅੱਛਾ,
ਹਲੇ ਕੋਈ ਫੈਸਲਾ ਨਹੀਂ, ਮੀਟਿੰਗਾਂ ਚੱਲ ਰਹੀਆਂ ਨੇ ਜੀ, ਜਿਵੇਂ ਉਹਨਾਂ ਦਾ ਹੁਕਮ ਆਊਗਾ ਉਵੇਂ ਚੱਲਾਂਗੇ ਜੀ।
ਮਤਲਬ ਅੱਜ
ਤਿਆਰੀਆਂ ਫੁੱਲ ਨੇ, ਤਿਆਰ ਬਰ ਤਿਆਰ ਆਂਗੇ, ਜਦੋਂ ਵੀ ਹੁਕਮ ਆਇਆ ਉਹਦੀ ਫਤਿਹ ਮੋਰਚਾ ਆਪਣਾ।
ਅੱਛਾ, ਮਤਲਬ ਤੁਸੀਂ ਕਹਿ ਰਹੇ ਹੋ ਵੀ ਤਿਆਰੀਆਂ ਫੁੱਲ ਨੇ, ਪਰ ਅੱਜ ਜਿਵੇਂ ਲੀਡਰਾਂ ਨੇ ਕਹਿਤਾ ਵੀ ਅੱਗੇ ਨਹੀਂ ਜਾਣਾ, ਮੀਟਿੰਗਸ ਨੇ, ਤਾਂ ਉਹ ਆਪਾਂ ਅੱਗੇ ਅੱਜ ਨਹੀਂ ਜਾਵਾਂਗੇ।
ਹਾਂਜੀ ਬਿਲਕੁਲ, ਜਿਵੇਂ ਸਾਡੇ ਆਗੂ ਕਹਿਣਗੇ ਜੀ ਉਵੇਂ ਚੱਲਾਂਗੇ ਜੀ।
ਅੱਛਾ, ਤਾਂ ਇਹ ਕਹਿ ਰਹੇ ਆ ਵੀ ਜਾਬਤੇ ਦੇ ਵਿੱਚ ਰਵਾਂਗੇ, ਜਿੱਦਾਂ ਸਾਡੇ ਆਗੂ ਕਹਿਣਗੇ ਅਸੀਂ ਉਦਾਂ ਹੀ ਕਰਾਂਗੇ। ਤਾਂ ਤਸਵੀਰ ਤੁਹਾਡੇ ਨਾਲ ਹੁਣ ਦਿਖਾ ਦਿੰਦੇ ਆ ਵੀ ਇੱਥੇ ਤੁਹਾਨੂੰ ਟਰਾਲੀਆਂ ਇੱਕ ਵਾਰੀ ਦਿਖਾ ਦਿੰਦੇ ਆ ਵੀ ਕਿੰਨੇ ਟਰਾਲੀਆਂ ਜਿਹੜੀਆਂ ਨੇ ਉਹ ਇੱਥੇ ਆ ਚੁੱਕੀਆਂ ਹੋਈਆਂ ਨੇ। ਤਾਂ ਦੇਖ ਸਕਦੇ ਹੋ ਵੀ ਜੇ ਆਪਾਂ ਗੱਲ ਕਰਦੇ ਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀਆਂ ਵੀ ਜਿਹੜੀਆਂ ਉਹ ਟਰਾਲੀਆਂ ਨੇ ਉਹ ਕਾਫੀ ਇੱਥੇ ਹੀ ਨੇ। ਤਾਂ ਸਵੇਰ ਤੋਂ ਹੀ ਜਿਹੜੇ ਕਿਸਾਨ ਇੱਥੇ ਮੌਜੂਦ ਨੇ ਅਤੇ ਵੱਡੀ ਗੱਲ ਇਹ ਕਹਿ ਰਹੇ ਆ, ਹੁਣ ਇਸ ਟਾਈਮ ਇਹ ਕਹਿ ਰਹੇ ਆ ਵੀ ਅਸੀਂ ਹਜੇ ਜਾਬਤੇ ਦੇ ਵਿੱਚ ਰਵਾਂਗੇ। ਅੱਜ ਸਵੇਰੇ ਤਾਂ ਹੁਣ ਮੌਕੇ ਦੀ ਅਪਡੇਟ ਤਾਂ ਆਈ ਆ ਵੀ ਕਹਿੰਦੇ ਮੀਟਿੰਗਾਂ ਦਾ ਦੌਰ ਜਿਹੜਾ ਇਹ ਚਾਲੂ ਆ, ਮੀਟਿੰਗਾਂ ਦੇ ਦੌਰ ਦੇ ਵਿੱਚ ਅਸੀਂ ਜਾਬਤੇ ਦੇ ਵਿੱਚ ਰਹਿਣ ਵਾਲੇ ਆ। ਦੂਜੇ ਪਾਸੇ ਤੁਹਾਨੂੰ ਸਾਰੀ ਅਪਡੇਟ ਪਤਾ ਹੈ। ਜੇ ਇਹਨਾਂ ਦੀ ਮੰਗਾਂ ਦੀ ਗੱਲ ਕਰਦੇ ਆ ਤਾਂ 10 ਮੰਗਾਂ ਨੇ। ਐਮਐਸਪੀ ਨੂੰ ਲੈ ਕੇ ਮੰਗ ਹੈ, ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਮੰਗ ਹੈ। ਇਹ ਗੱਲ ਕਹੀ ਜਾ ਰਹੀ ਆ ਵੀ ਉਹਨੂੰ ਜਿਹੜਾ ਹੈ ਉਹ ਲਾਗੂ ਕੀਤਾ ਜਾਵੇ। ਤਾਂ ਦੇਖ ਸਕਦੇ ਹੋ ਵੀ ਤੁਹਾਨੂੰ ਜੇ ਇਹਨੂੰ ਕਿਸਾਨ ਅੰਦੋਲਨ 2 ਨਾਮ ਦਿੱਤਾ ਗਿਆ ਤੇ ਇਹ ਲਗਭਗ ਤੁਹਾਨੂੰ ਉਹ ਤਸਵੀਰ ਜਿਹੜੀ 2020 ਦੇ ਵਿੱਚ ਤੁਹਾਨੂੰ ਯਾਦ ਹੋਏਗਾ ਵੀ 2020 ਦੇ ਵਿੱਚ ਜਿਹੜਾ ਮੋਰਚਾ ਲੱਗਿਆ ਸੀ, ਉਸ ਦੀ ਤਸਵੀਰ ਤੁਹਾਨੂੰ ਇੱਕ ਵਾਰੀ ਜਿਹੜੀ ਹੈ ਉਹ ਜ਼ਰੂਰ ਸਾਫ਼ ਹੁੰਦੀ ਨਜ਼ਰ ਆਉਂਦੀ ਹੋਏਗੀ। ਤੇ ਆਹ ਦੇਖ ਸਕਦੇ ਹੋ ਕਿਸਾਨ ਨਾਲੋਂ ਨਾਲ ਜਿਹੜੇ ਆ ਸਫਾਈਆਂ ਵੀ ਜਿੱਥੇ ਰਹਿ ਰਹੇ ਆ ਉੱਥੇ ਨਾਲੋਂ ਨਾਲ ਜਿਹੜੀ ਹੈ ਕਿਸੇ ਨਾ ਕਿਸੇ ਤਰੀਕੇ ਸਫਾਈਆਂ ਵੀ ਜਿਹੜੀਆਂ ਨੇ ਉਹ ਨਾਲੋਂ ਨਾਲ ਕਰਦੇ ਪਏ ਨੇ। ਆ ਤਸਵੀਰ ਤੁਹਾਡੇ ਨਾਲ ਇਸ ਸਮੇਂ ਸਾਂਝੀ ਖਨੌਰੀ ਬਾਰਡਰ ਤੋਂ ਕਰ ਰਹੇ ਆ। ਹਰ ਪਾਸੇ ਦੀ, ਹਰ ਬਾਰਡਰ ਦੀ ਤਸਵੀਰ, ਇੱਥੇ ਤੱਕ ਕਿ ਜਿੱਥੇ ਪਿਛਲੀ ਵਾਰੀ ਮੋਰਚਾ ਲੱਗਿਆ ਸੀ ਸਿੰਘੂ ਬਾਰਡਰ ਦੀ ਤਸਵੀਰ ਤੱਕ ਤੁਹਾਡੇ ਨਾਲ ਜਿਹੜੀ ਆ ਸਾਂਝੀ ਕੀਤੀ ਸੀ। ਤਾਂ ਹੁਣ ਖਨੌਰੀ ਬਾਰਡਰ ਦੇਖ ਸਕਦੇ ਹੋ ਵੀ ਕਿੰਨਾ ਵੱਡਾ ਮੋਰਚਾ ਜਿਹੜੇ ਆ, ਕਿੰਨਾ ਹੀ ਵੱਡੀ ਜਿਹੜਾ ਇੱਥੇ ਪਿੱਛੇ ਤੱਕ ਹੀ ਤੁਹਾਨੂੰ ਟਰਾਲੀਆਂ ਹੀ ਟਰਾਲੀਆਂ, ਟਰੈਕਟਰ ਹੀ ਟਰੈਕਟਰ ਜਿਹੜੇ ਆ ਉਹ ਨਜ਼ਰ ਆਉਣ ਵਾਲੇ ਆ। ਵੱਡੀ ਅਪਡੇਟ ਤੁਹਾਡੇ ਨਾਲ ਇਸ ਸਮੇਂ ਸਾਂਝੀ ਕਰ ਰਹੇ ਹਾਂ ਤੇ ਮੌਕੇ ਤੋਂ ਹਰ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਇਸੇ ਤਰੀਕੇ ਨਾਲ ਅਸੀਂ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਨ ਤੁਹਾਨੂੰ ਲਗਾਤਾਰ ਜਿਹੜਾ ਤਸਵੀਰ ਉਹ ਦਿਖਾ ਰਿਹਾ।
ਘੰਟੇ ਸਫਾਈ ਕਰਦੇ ਆ ਸਾਰੇ ਥਾਂ ਦੀ ਅਸੀਂ।
ਅੱਛਾ, ਪਹਿਲਾਂ ਇਹ ਸਫਾਈ ਕਰਦੇ ਹੋ ਸਾਰੀ ਜੀ?
ਹਾਂ, ਹਾਂ, ਪਹਿਲਾਂ ਸਫਾਈ ਕਰਦੇ ਵੀਰ ਜੀ, ਸਾਰੀ ਸਫਾਈ ਕਰਦੇ ਆ।
ਅੱਛਾ,
ਹਾਂ, ਬੋਕਰਾਂ ਮੰਗਾਈਆਂ ਹੋਈਆਂ, ਸਾਰੀ ਸਫਾਈ ਕਰਕੇ ਵਧੀਆ ਮਾਹੌਲ ਬਣਾਵਾਂਗੇ ਪਹਿਲਾਂ ਵਰਗਾ।
ਪਹਿਲਾਂ ਵਰਗਾ ਤਾਂ ਕਹਿ ਰਹੇ ਨੇ, ਪਹਿਲਾਂ ਵਰਗਾ ਮਾਹੌਲ ਜਿਹੜਾ ਬਣਾਵਾਂਗੇ, ਵਧੀਆ ਸਫਾਈ ਜਿਹੜੀ ਆ ਦੇਖ ਸਕਦੇ ਹੋ, ਪਹਿਲਾਂ ਪੂਰੀ ਸਫਾਈ ਕੀਤੀ ਗਈ ਹੈ ਇੱਥੇ ਦੀ। ਸਫਾਈ ਕਰਨ ਤੋਂ ਬਾਅਦ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਇੱਥੇ ਪ੍ਰੋਪਰਲੀ ਜਿਹੜਾ ਪਹਿਲਾ ਮਾਹੌਲ ਸੀ ਉਹ ਦੁਬਾਰਾ ਜਿਹੜਾ ਹੈ ਉਹ ਬਣ ਚੁੱਕਾ ਹੋਇਆ। ਬਾਬਾ ਜੀ, ਲੱਗ ਗਿਆ ਦੁਬਾਰਾ ਕਿਸਾਨ ਮੋਰਚਾ ਇੱਕ ਵਾਰੀ ਆਣ? ਹਾਂਜੀ, ਪੱਕਾ ਜੀ। ਦਿੱਲੀ ਵਾਲਾ ਹੀ ਕਹਿੰਦੇ ਇੱਥੇ ਲਾਤਾ, ਬਟ ਹਜੇ ਇਹ ਕਹਿ ਰਹੇ ਆ ਵੀ ਹਜੇ ਅੱਗੇ ਤਾਂ ਨਹੀਂ ਜਾਂਦੇ ਕਿਉਂਕਿ ਲੀਡਰਾਂ ਨੇ ਕਹਿਤਾ, ਪਰ ਉਸ ਤੋਂ ਬਾਅਦ ਦੇਖਦੇ ਆ ਵੀ ਅੱਜ ਦੀ ਕੀ ਅਪਡੇਸ਼ਨ ਜਿਹੜੀ ਹੋਣ ਵਾਲੀ ਹੈ। ਕੈਮਰਾ ਪਰਸਨ ਅਮਨ, ਲਗਾਤਾਰ ਤਸਵੀਰ ਜਿਹੜੀ ਆ ਉਹ ਤੁਸੀਂ ਦਿਖਾਉਂਦੇ ਰਹੋ। ਦੇਖ ਸਕਦੇ ਹੋ ਵੀ ਕਿੱਦਾਂ ਕਿਸਾਨ ਜਿਹੜੇ ਆ ਪੂਰੀਆਂ ਇੱਥੇ ਸਫਾਈਆਂ ਜਿਹੜੀਆਂ ਨੇ, ਪਹਿਲਾਂ ਸਫਾਈਆਂ ਕਰਦੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਸਾਰਾ ਆਪਣਾ ਮੋਰਚਾ ਜਿੱਦਾਂ ਚੱਲਦਾ ਉਸੇ ਤਰੀਕੇ ਨਾਲ ਰੂਟੀਨ ਹੁੰਦਾ। ਪਰ ਸਭ ਤੋਂ ਪਹਿਲੀ ਰੂਟੀਨ ਹੈ ਵੀ ਇੱਥੇ ਸਫਾਈ ਜਿਹੜੀ ਆ ਉਹ ਪ੍ਰੋਪਰਲੀ ਕਿਸਾਨਾਂ ਵੱਲੋਂ ਸਫਾਈ ਉਹ ਕੀਤੀ ਜਾਂ। ਖਨੌਰੀ ਬਾਰਡਰ ਤੋਂ ਇਹ ਤੁਹਾਡੇ ਨਾਲ ਤਸਵੀਰਾਂ ਐਕਸਕਲੂਸਿਵ ਜਿਹੜੀਆਂ ਨੇ ਅਸੀਂ ਸਾਂਝੀਆਂ ਕਰ।